ਪਿੰਡ ਭਿੰਡੀ ਸੈਦਾਂ ਤੋਂ ਪੈਦਲ ਯਾਤਰਾ ਲਈ ਸ੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ ਲਈ ਇੱਕ ਜੱਥਾ ਰਵਾਨਾ ਹੋਇਆ। ਡਾਕਟਰ ਹਰਜਿੰਦਰ ਸਿੰਘ ਨੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਇਹ ਪੈਦਲ ਯਾਤਰਾ ਪਹਿਲੀ ਵਾਰ 2002 ਨੂੰ ਸ਼ੁਰੂ ਹੋਈ ਸੀ ਅਤੇ ਇਹ ਹੁਣ 23ਵੀਂ ਪੈਦਲ ਯਾਤਰਾ ਹੈ। ਇਹ ਪੈਦਲ ਯਾਤਰਾ 9 ਮਾਰਚ ਨੂੰ ਰਵਾਨਾ ਹੋਈ ਅਤੇ 14 ਮਾਰਚ ਨੂੰ ਅਨੰਦਪੁਰ ਸਾਹਿਬ ਪੁੱਜੇਗੀ। 15 ਮਾਰਚ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਦੇਖ ਕੇ, ਦਰਸ਼ਨ ਦੀਦਾਰੇ ਕਰਕੇ 16 ਮਾਰਚ ਨੂੰ ਮੁੜ ਸ੍ਰੀ ਅਨੰਦਪੁਰ ਸਾਹਿਬ ਤੋਂ ਵਾਪਸ ਆਵੇਗੀ। ਉਹਨਾਂ ਨੇ ਦੱਸਿਆ ਕਿ ਪਹਿਲੇ ਪੜਾਅ ਸ੍ਰੀ ਅੰਮ੍ਰਿਤਸਰ ਸਾਹਿਬ, ਦੂਜਾ ਪੜਾਅ ਬਿਆਸ, ਤੀਸਰਾ ਪੜਾਅ ਜਲੰਧਰ, ਚੌਥਾ ਪੜਾਅ ਨੌਰਾ ਨਜ਼ਦੀਕ ਬੰਗਾ, ਪੰਜਵਾਂ ਪੜਾਅ ਕਾਲਮਾ ਮੋੜ ਹੋਵੇਗਾ। ਛੇਵੇਂ ਦਿਨ ਅਤੇ ਸੱਤਵੇਂ ਦਿਨ ਅਨੰਦਪੁਰ ਸਾਹਿਬ ਵਿਖੇ ਹੋਵੇਗਾ। ਇਸ ਮੌਕੇ ਬਾਬਾ ਹਰਜਿੰਦਰ ਸਿੰਘ ਭਿੰਡੀ ਸੈਦਾਂ, ਲਖਵਿੰਦਰ ਸਿੰਘ ਭਿੰਡੀ ਸੈਦਾਂ, ਪ੍ਰਗਟ ਸਿੰਘ ਭਿੰਡੀ ਔਲਖ, ਪਰਮਵੀਰ ਸਿੰਘ ਭਿੰਡੀ ਸੈਦਾਂ, ਪ੍ਰਗਟ ਸਿੰਘ ਭੰਗੂ ਬੇਟ, ਸਤਾਰ ਸਿੰਘ ਮੋਹਲਕੇ, ਅਮਰ ਸਿੰਘ ਵਰਿਆਮ, ਸਤਨਾਮ ਸਿੰਘ, ਸ਼ਮਸ਼ੇਰ ਸਿੰਘ, ਕਸ਼ਮੀਰ ਸਿੰਘ ਭਿੰਡੀ ਸੈਦਾਂ, ਕਮਲਪ੍ਰੀਤ ਸਿੰਘ, ਸ਼ਰਨਪ੍ਰੀਤ ਸਿੰਘ, ਦਲਵੀਰ ਸਿੰਘ, ਬਲਵਿੰਦਰ ਸਿੰਘ, ਸਾਬਕਾ ਸਰਪੰਚ ਪ੍ਰੀਤਮ ਸਿੰਘ ਵਰਿਆਮ, ਡਾਕਟਰ ਹਰਦੀਪ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਇਸ ਮੌਕੇ ਪੈਦਲ ਯਾਤਰਾ ਵਿੱਚ ਸੰਗਤਾਂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਬਖਸ਼ਿਸ਼ ਰਹਿਮਤ ਦਾ ਸਦਕਾ 23ਵੀਂ ਪੈਦਲ ਯਾਤਰਾ ਪਿੰਡ ਭਿੰਡੀ ਸੈਦਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੋਂ ਚਾਲੇ ਪਾ ਕੇ ਹਰ ਸਾਲ ਦੀ ਤਰ੍ਹਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਮਨਾਉਣ ਵਾਸਤੇ ਸੰਗਤਾਂ ਜਾਂਦੀਆਂ ਹਨ। ਬੜੀ ਕਿਰਪਾ ਹੈ, ਰਹਿਮਤ ਹੈ, ਬਖਸ਼ਿਸ਼ ਹੈ। ਸੰਗਤਾਂ ਅੱਜ ਐਤਵਾਰ ਵਾਲੇ ਦਿਨ 9 ਤਰੀਕ ਨੂੰ, 9 ਮਾਰਚ ਦਿਨ ਐਤਵਾਰ ਨੂੰ ਸੰਗਤਾਂ ਨੇ ਪਿੰਡ ਭਿੰਡੀ ਸੈਦਾਂ ਤੋਂ ਚਾਲੇ ਪਾਏ ਹਨ। ਪੜਾਅ ਦਰ ਪੜਾਅ ਸੰਗਤਾਂ ਜਾਣਗੀਆਂ। ਪਹਿਲਾ ਪੜਾਅ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੈ, ਦੂਸਰਾ ਪੜਾਅ ਬਿਆਸ ਦਰਿਆ ਦੇ ਕੰਢੇ ਤੇ ਗੁਰਦੁਆਰਾ ਸਾਹਿਬ ਹੈ, ਉੱਥੇ ਰਹਿਣਾ ਸੰਗਤਾਂ ਨੇ। ਤੀਸਰੇ ਪੜਾਅ ਵਾਲੇ ਦਿਨ ਜਲੰਧਰ ਤੋਂ ਅੱਗੇ ਦਕੋਇਆ ਗੁਰਦੁਆਰਾ ਸਾਹਿਬ ਹੈ ਬਾਬਾ ਬੁੱਢਾ ਸਾਹਿਬ ਜੀ ਦਾ, ਉੱਥੇ ਸੰਗਤਾਂ ਰਹਿਣਗੀਆਂ। ਅਗਲੇ ਪੜਾਅ ਜੋ ਚੌਥੇ ਦਿਨ ਦੇ ਹਨ, ਇਹ ਪਿੰਡ ਨੌਰਾ ਹੈ, ਉੱਥੇ ਧਰਤੀ ਤੇ ਸੰਗਤਾਂ ਨੇ ਰਹਿਣਾ ਹੈ। ਪੰਜਵੇਂ ਪੜਾਅ ਵਾਲੇ ਦਿਨ ਕਲਮਾ ਮੋੜ ਤੇ ਰਹਿਣਾ ਹੈ। ਛੇਵਾਂ ਪੜਾਅ ਤੇ ਸੱਤਵਾਂ ਪੜਾਅ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਸੰਗਤਾਂ ਨੇ ਦਰਸ਼ਨ ਦੀਦਾਰੇ ਕਰਨੇ ਹਨ ਤੇ ਫਿਰ ਵਾਪਸ ਅਗਲੇ ਐਤਵਾਰ, ਭਾਵ ਕਿ ਅੱਠਵੇਂ ਦਿਨ 16 ਤਰੀਕ ਵਾਲੇ ਦਿਨ ਸੰਗਤਾਂ ਨੇ ਫਿਰ ਅਨੰਦਪੁਰ ਸਾਹਿਬ ਤੋਂ ਚਾਲੇ ਪਾ ਕੇ ਆਪਣੇ ਨਗਰਾਂ ਨੂੰ ਆ ਜਾਣਾ। ਇਹ ਸਾਰੀਆਂ ਸੰਗਤਾਂ ਇੱਕ ਨਗਰ ਦੀਆਂ ਨਹੀਂ ਹਨ, ਕਾਫੀ ਨਗਰਾਂ ਤੋਂ, 15-20 ਨਗਰਾਂ ਤੋਂ ਸੰਗਤਾਂ ਨੇ ਇਕੱਠੀਆਂ ਹੋ ਕੇ ਨਗਰ ਭਿੰਡੀ ਸੈਦਾਂ ਵਿਖੇ ਗੁਰਦੁਆਰਾ ਸਾਹਿਬ ਤੋਂ ਚਾਲੇ ਪਾਏ ਜਾਂਦੇ ਹਨ। ਦਾਸ ਡਾਕਟਰ ਹਰਜਿੰਦਰ ਸਿੰਘ ਭਿੰਡੀ ਸੈਦਾਂ, ਜੋ ਸੰਗਤਾਂ ਨੇ ਇਸ ਸੰਗਤ ਦੇ ਮੁੱਖ ਸੇਵਾਦਾਰ ਦੀ ਜੋ ਨਿਯੁਕਤੀ ਇਹਨਾਂ ਨੇ ਕੀਤੀ ਹੈ, ਉਸ 'ਤੇ ਮੈਂ ਦਾਸ ਡਿਊਟੀ ਨਿਭਾਉਂਦਾ ਹਾਂ ਅਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਨਿਸ਼ਾਨ ਸਾਹਿਬ ਦੀ ਸੇਵਾ ਭਾਈ ਲਖਵਿੰਦਰ ਸਿੰਘ ਜੀ ਕਰਦੇ ਹਨ ਅਤੇ ਇਹ ਅਨੇਕਾਂ ਹੀ ਨਾਲ ਸੰਗਤਾਂ ਆਉਂਦੀਆਂ ਹਨ, ਜਿਹੜੇ ਵੱਖੋ ਵੱਖ ਨਗਰ ਹਨ। ਪਿੰਡ ਭੱਗੂਪੁਰਾ ਬੇਟ ਹੈ, ਭਿੰਡੀ ਔਲਖ ਹੈ, ਮਾਨਾਂ ਵਾਲੇ, ਸੌੜੀਆਂ, ਤੱਲਿਆਂ ਤੋਂ, ਖੁਸੂਪੁਰ ਤੋਂ ਸੰਗਤਾਂ ਨੇ ਹੋਰ ਨਗਰਾਂ ਤੋਂ ਚਾਲੇ ਪਾਉਣੇ ਹਨ। ਇਹ ਸੰਗਤਾਂ ਫਿਰ ਅੰਮ੍ਰਿਤਸਰ ਦੀ ਧਰਤੀ 'ਤੇ ਪਹਿਲੇ ਪੜਾਅ 'ਤੇ ਰਹਿਣਗੀਆਂ। ਕੁਝ ਸੰਗਤਾਂ ਰਸਤੇ ਵਿੱਚ ਵੀ ਆਉਂਦੀਆਂ ਹਨ, ਕਿਉਂਕਿ ਪੜਾਅ ਦਾ ਪਤਾ ਹੈ ਕਿੱਥੇ ਕਿੱਥੇ ਰਹਿਣਾ ਹੈ। ਅਤੇ ਸੰਗਤਾਂ ਫਿਰ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਜਾਏਗਾ, ਤਕਰੀਬਨ 500 ਸੰਗਤਾਂ ਦਾ ਇਕੱਠ ਹੋ ਜਾਵੇਗਾ। ਤਿੰਨ ਟਰੈਕਟਰ ਨਾਲ ਆਏ ਹਨ, ਦੋ ਟਰੈਕਟਰ ਫਿਰ ਵਾਪਸ ਆਉਣੇ ਹਨ, ਨਾਲ ਹੀ ਉਹ ਲੈ ਕੇ ਆਉਣੇ ਆ ਬਾਅਦ ਵਿੱਚ। ਤਿੰਨ ਟਰੈਕਟਰ ਆਏ ਹਨ, ਪੰਜਾਂ ਟਰੈਕਟਰਾਂ ਦੀ ਸੇਵਾ ਜਿਹੜੀ ਹੈ, ਇਹ ਸੰਗਤਾਂ ਹੀ ਆਪਣੇ ਸਹਿਯੋਗ ਦੇ ਨਾਲ ਕਰਦੀਆਂ ਹਨ। ਸੰਗਤਾਂ ਹੀ ਪੈਸੇ ਇਕੱਠੇ ਕਰਕੇ ਤੇਲ ਪਾ ਲੈਂਦੀਆਂ ਹਨ ਅਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਸੰਗਤ ਚੱਲਦੀ ਹੈ। ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵਿੰਦਰ ਸਿੰਘ ਮੇਰਾ ਨਾਮ ਆ, ਪਿੰਡ ਧੁੱਪਸੜੀ, ਭਿੰਡੀਆਂ ਸੈਦਾਂ ਤੋਂ ਯਾਤਰਾ ਚੱਲਦੀ, ਨਾਲ ਨਾਲ ਆਪਾਂ ਸਾਈਕਲ 'ਤੇ ਚਲਾ ਕੇ ਜਾ ਰਹੇ ਹਾਂ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ। ਅਤੇ ਇੱਦਾਂ ਆਪਾਂ ਸਾਈਕਲ ਚਲਾ ਕੇ ਜਾਣਾ। ਜੇ ਇੱਕ ਥੱਕ ਜਾਵੇ ਤਾਂ ਆਪਾਂ ਦੂਜਾ ਚਲਾਉਣ ਲੱਗ ਪਈਦਾ। ਅਤੇ ਵਾਹਿਗੁਰੂ ਦੀ ਕਿਰਪਾ, ਗੁਰੂ ਸਾਹਿਬ ਨੂੰ ਯਾਦ ਕਰਦਿਆਂ ਜਾਈਦਾ ਇੱਦਾਂ ਹੀ।